ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਆ ਜੀ ਇੱਕ ਕੁਦਰਤ ਦਾ ਕਰਿਸ਼ਮਾ। ਆਪਾਂ ਆਏ ਹੋਏ ਆ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਗੁਰੂ ਕਾ ਲਹੌਰ। ਤੇ ਗੁਰੂ ਕੇ ਲਹੌਰ ਵਿਖੇ ਇੱਕ ਬਰੋਟਾ ਤੁਹਾਨੂੰ ਦਿਖਾਉਂਦੇ ਆ। ਇਹ ਹੈਗਾ ਜੀ ਬਰੋਟਾ। ਬਰੋਟੇ ਦੇ ਹੇਠੋਂ ਇੱਕ ਤਣੇ ਦੇ ਵਿੱਚੋਂ ਇੱਕ ਤਣਾ ਨਿਕਲਦਾ ਜੀ ਅੰਬ ਦੇ ਦਰਖਤ ਦਾ। ਆ ਹੈਗਾ ਜੀ ਮੇਨ ਤਣਾ, ਤੇ ਮੇਨ ਤਣੇ ਦੇ ਵਿੱਚੋਂ ਹੀ ਆਹ ਇੱਕ ਤਣਾ ਨਿਕਲ ਰਿਹਾ, ਇਹ ਅੰਬ ਦੇ ਦਰਖਤ ਦਾ ਤਣਾ। ਦੇਖੋ ਕੁਦਰਤ ਦਾ ਕਰਿਸ਼ਮਾ ਦੇਖੋ ਇੱਕ ਵਾਰ। ਇਹ ਜਿੱਥੇ ਜਿੱਥੇ ਮੈਂ ਤੁਹਾਨੂੰ ਤਣਾ ਦਿਖਾ ਰਿਹਾ ਨਾ ਉੱਪਰ ਜਾ ਕੇ, ਬਾਕੀ ਸਾਰਾ ਬਰੋਟਾ, ਸਿਰਫ ਇੱਕ ਤਣਾ ਸਾਰੇ ਬਰੋਟੇ ਦੇ ਵਿੱਚੋਂ ਹੀ ਨਿਕਲਦਾ। ਇਹ ਹੈਗਾ ਜੀ ਅੰਬ ਦੇ ਦਰਖਤ। ਇਹ ਹੈਗਾ ਜੀ ਅੰਬ ਦੇ ਦਰਖਤ ਦਾ ਤਣਾ ਤੇ ਇਹ ਬਾਕੀ ਸਾਰਾ ਬਰੋਟਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।